ਆਏ ਨਹੀਂ ਮੈਨੂੰ ਜੱਜੀ।
ਨਹੀਂ, ਕੁਆਰਾ ਹੀ ਹੈ, ਇੱਕੋ ਇੱਕ ਮੁੰਡਾ ਹੈ ਸਾਡਾ।
ਕੁਆਰਾ ਸੀ। ਉਹ ਇੱਕੋ ਇੱਕ ਸੀ।
ਹਾਂ।
ਹਾਂ, ਕੀ ਮੰਗ?
ਜੱਜਾਂ ਨੇ ਕਿਹਾ ਵੀ ਤੈਨੂੰ ਲੈ ਲੈ।
ਧਾਹਾਂ ਮਾਰ ਰੋਂਦਾ ਇਹ ਪਰਿਵਾਰ 25 ਸਾਲਾ ਇਸ ਨੌਜਵਾਨ ਦਾ ਹੈ, ਜਿਸ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋ ਚੁੱਕੀ ਹੈ। ਜਾਣਕਾਰੀ ਮੁਤਾਬਕ ਸ਼ਾਮ ਦੇ ਸਮੇਂ ਮਾਪਿਆਂ ਦਾ ਇਹ ਸੋਹਣਾ ਸੁਨੱਖਾ ਪੁੱਤ ਆਪਣੇ ਦੋਸਤ ਨਾਲ ਘਰ ਤੋਂ ਬਾਹਰ ਗਿਆ ਸੀ, ਪਰ ਮੁੜ ਕੇ ਘਰ ਵਾਪਸ ਨਹੀਂ ਪਰਤਿਆ। ਰਾਤ ਹੋ ਚੁੱਕੀ ਸੀ ਪਰ ਇਹ ਨੌਜਵਾਨ ਘਰ ਨਹੀਂ ਆਇਆ, ਜਿਸ ਤੋਂ ਬਾਅਦ ਸਾਰੇ ਪਰਿਵਾਰ ਨੇ ਇਸ ਨੂੰ ਲੱਭਣਾ ਸ਼ੁਰੂ ਕਰ ਦਿੱਤਾ ਸੀ, ਪਰ ਕਿਤੇ ਵੀ ਇਸ ਦੀ ਕੋਈ ਉੱਗ ਸੁੱਗ ਨਹੀਂ ਮਿਲ ਰਹੀ ਸੀ। ਜਾਣਕਾਰੀ ਮੁਤਾਬਕ ਤੜਕਸਾਰ ਇਸ ਦੀ ਲਾਸ਼ ਇੱਕ ਸੈਲਰ ਦੇ ਵਿੱਚੋਂ ਪਈ ਮਿਲੀ ਹੈ, ਜਿੱਥੇ ਇਸ ਦੀ ਬਾਂਹ ਤੇ ਨਸ਼ੇ ਦਾ ਟੀਕਾ ਲੱਗਿਆ ਹੋਇਆ ਸੀ। ਇਸ ਘਟਨਾ ਦੇ ਸਾਹਮਣੇ ਆਉਣ ਤੋਂ ਬਾਅਦ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਪਰਿਵਾਰ ਵੱਲੋਂ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਇਹ ਕੱਲ ਰਾਤ ਦਾ ਸ਼ਾਮ ਦਾ ਗਾਇਬ ਹੈਗਾ ਹੈ ਜੀ।
ਅੱਛਾ ਜੀ।
ਇਹ ਅਸੀਂ ਸੁਣਦੇ ਪਏ ਤਿੰਨ ਚਾਰ ਬੰਦੇ ਇਹਦੇ ਨਾਲ ਮੁੰਡੇ ਹੈਗੇ ਸੀ, ਉਹ ਇੱਥੋਂ ਦੇ ਹੋਣੇ ਨੇ।
ਉਹ ਕਿੱਥੋਂ ਦੇ ਨੇ? ਅੱਛਾ।
ਤੇ ਕੱਲ ਦਾ ਇਹ ਸ਼ਾਮ ਦਾ ਗਾਇਬ ਹੈ ਜੀ। ਇਹਨੂੰ ਅਸੀਂ ਸਾਰੀ ਰਾਤ ਲੱਭ ਲੱਭ ਕੇ ਹਰੇਕ ਥਾਵਾਂ ਤੇ ਲੱਭ ਆਏ ਤੇ ਆਹ ਸਵੇਰੇ ਪਤਾ ਲੱਗਿਆ ਹੈ ਸਾਨੂੰ ਵੀ ਆਹ ਛੇਲਰ ਵਿੱਚ ਆ ਕੇ ਡਿੱਗਿਆ ਪਿਆ ਹੈ।
ਅੱਛਾ। ਹਾਂ। ਇਹ ਕਿਹੜੇ ਸ਼ੈਲਰ ਦੇ ਵਿੱਚ ਡਿੱਗਿਆ?
ਇਹ ਟੀਕਾ ਵਿੱਚ ਸਿਰਿੰਜ ਫਸੀ ਗਈ ਸੀ।
ਕਿਹੜੇ ਸ਼ੈਲ, ਇਹ ਜਗ੍ਹਾ ਕਿਹੜੀ ਹੈ?
ਖਿਡਾਨਿਆਂ ਦਾ ਛੇਲਰ ਹੈ ਜੀ।
ਅੱਛਾ, ਇਹ ਕੁਆਰਾ ਸੀ।
ਨਹੀਂ, ਕੁਆਰਾ ਹੀ ਹੈ, ਇੱਕੋ ਇੱਕ ਮੁੰਡਾ ਹੈ ਸਾਡਾ।
ਉਹ ਇੱਕੋ ਇੱਕ ਸੀ।
ਹਾਂ।
ਹਾਂ।
ਇਹ ਉਹ ਚਾਰ ਮੁੰਡੇ ਨੇ, ਉਹ ਉਹਨਾਂ ਨਾਲ ਮੋਬਾਈਲ ਵੀ ਜਾਂਦਾ ਉਹਨਾਂ ਕੋਲ ਹੀ ਹੈਗਾ ਹੈ ਅਜੇ। ਮੋਬਾਈਲ ਲੱਗੀ ਜਾਂਦਾ, ਫੋਨ ਚੱਲੀ ਜਾਂਦਾ, ਚੱਕਦੇ ਨਹੀਂ ਪਏ।
ਅੱਛਾ। ਹੂੰ।
ਅਸੀਂ ਸਵੇਰੇ ਦੇ ਸਾਰੇ ਟਵਾਣਿਆਂ 'ਚ ਲੱਭ ਲੱਭ ਕੇ ਐਂਡ ਤੇ ਇੱਧਰ ਆਏ, ਇੱਥੇ ਹੁਣ ਵੇਖਿਆ ਤੇ ਖਤਮ ਹੋਇਆ ਪਿਆ। ਲੱਗਿਆ ਇੱਕ ਛੋਟੇ ਟਵਾਣੇ 'ਚ ਹੋ ਗਿਆ ਬੋਵੀ, ਇੱਕ ਜੈਲਾ ਤੇ ਇੱਕ ਗੁਰਮੀਤੀ, ਇੱਕ ਗੁਰਮੀਤੀ ਤੇ ਇੱਕ ਸੋਨੂ ਮੈਂਬਰ ਕੇ ਦੱਸੀ ਜਾਂਦੇ ਨੇ, ਇੱਕ ਛਿੰਦੂ ਚਿੱਟੇ।
ਹੂੰ। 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 ਹੂੰ।
ਇਹਨਾਂ ਚਿੱਟਾ ਵੇਚਦੇ ਨੇ ਸਾਰੇ। ਇਹਨਾਂ ਕਿਹਾ ਵੀ ਹੋਇਆ ਹੈ ਵੀ ਤੁਹਾਡਾ ਮੁੰਡਾ ਅਸੀਂ ਨਹੀਂ ਛੱਡਣਾ, ਤੇ ਮੇਰੇ ਭਰਾ ਨੂੰ ਜੇਲ੍ਹ ਘੱਲ ਕੇ ਪਿੱਛੋਂ ਇਹਨਾਂ ਆਹ ਕਾਂਡ ਕਰ ਦਿੱਤਾ ਹੈ ਸਾਡੇ।
ਹੂੰ।
ਇਹ ਮੰਦਭਾਗੀ ਘਟਨਾ ਜਲਾਲਾਬਾਦ ਦੇ ਪਿੰਡ ਟਿਵਾਣਾ ਕਲਾਂ ਤੋਂ ਸਾਹਮਣੇ ਆਈ ਹੈ। ਇਸ ਘਟਨਾ ਦੇ ਸਾਹਮਣੇ ਆਉਣ ਤੋਂ ਬਾਅਦ ਪੂਰੇ ਪਿੰਡ 'ਚ ਸੋਗ ਦੀ ਲਹਿਰ ਪਾਈ ਜਾ ਰਹੀ ਹੈ। ਪੂਰੇ ਪਿੰਡ 'ਚ ਮਾਤਮ ਪਸਰ ਚੁੱਕਾ ਹੈ। ਇਸ ਘਟਨਾ ਨੂੰ ਲੈ ਕੇ ਪੁਲਿਸ ਦਾ ਕਹਿਣਾ ਹੈ ਕਿ ਪੀੜਤ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਜਾਂਚ ਨੂੰ ਅਮਲ 'ਚ ਲਿਆਂਦਾ ਜਾ ਰਿਹਾ ਹੈ।
ਅੱਜ ਸਾਨੂੰ ਪਤਾ ਲੱਗਿਆ ਸਵੇਰੇ ਕਰੀਬ 8 ਵਜੇ ਇੱਕ ਨੌਜਵਾਨ ਮੁੰਡਾ ਆਕਾਸ਼ਦੀਪ ਉਰਫ ਬੋਬੀ, ਉਹਦੀ ਮੌਤ ਹੋਈ ਹੈ, ਜਿਹੜਾ ਟਿਵਾਣੇ ਕਲਾਂ ਦਾ ਰਹਿਣ ਵਾਲਾ ਸੀਗਾ। ਸੋ ਉਹਦੇ ਸੰਬੰਧ ਚ ਅਸੀਂ ਜਿਹੜਾ ਵੈਰੀਫਾਈ ਕਰਨ ਲਈ ਇੱਥੇ ਆਏ ਹਾਂ। ਜਿਹੜਾ ਮੁੱਢਲੇ ਤੌਰ ਤੇ ਸਾਨੂੰ ਪਤਾ ਲੱਗਿਆ ਵੀ ਇਹ ਜਿਹੜਾ ਲੜਕਾ ਚਿੱਟਾ ਪੀਣ ਦਾ ਆਦੀ ਸੀਗਾ। ਇਹ ਪਹਿਲੋਂ ਇਹਨੂੰ ਦਾਖਲ ਵੀ ਕਰਾਇਆ ਗਿਆ ਪੁਲਿਸ ਦੁਆਰਾ, ਇਹ ਛੱਡ ਵੀ ਗਿਆ ਸੀਗਾ, ਪਰ ਦੁਬਾਰਾ ਇਹ ਲਾਹਨਤ ਇਹਨੂੰ ਜਿਹੜੀ ਲੱਗੀ, ਜਿਸ ਕਾਰਨ ਜਿਹੜੀ ਅੱਜ ਇਹਦੀ ਮੌਤ ਹੋਈ ਹੈ।
ਔਰ ਉਹਦੇ ਵਿੱਚ ਅਸੀਂ ਜਿਹੜਾ ਲੜਕੇ ਮਰਨ ਵਾਲੇ ਦੇ ਦਾਦੇ ਦਾ ਅਸੀਂ ਬਿਆਨ ਲਿਖ ਲਿਆ, ਉਹਦੇ ਅਕੋਰਡਿੰਗ ਅਸੀਂ ਜਿਹੜਾ ਬਣਦੀ ਕਾਰਵਾਈ ਕਰ ਰਹੇ ਹਾਂ।
ਵੈਣ ਪਾ ਰਹੇ ਮਾਪਿਆਂ ਦੀਆਂ ਇਹ ਤਸਵੀਰਾਂ ਸੁੰਨ ਕਰ ਦੇਣ ਵਾਲੀਆਂ ਨੇ, ਦਿਲ ਨੂੰ ਝੰਜੋੜ ਦੇਣ ਵਾਲੀਆਂ ਨੇ। ਦੇਖਣਾ ਹੋਵੇਗਾ ਪੁਲਿਸ ਵੱਲੋਂ ਇਸ ਮਾਮਲੇ 'ਚ ਅੱਗੇ ਕੀ ਕਾਰਵਾਈ ਅਮਲ 'ਚ ਲਿਆਂਦੀ ਜਾਂਦੀ ਹੈ। Jagbani ਟੀਵੀ ਲਈ ਆਦਰਸ਼ ਜੋਸ਼ਨ ਦੀ ਰਿਪੋਰਟ।